ਚੰਡੀਗੜ੍ਹੀਆ, ਹੋ ਬੱਲੇ ਬੱਲੇ ਹੋ ਗਈ ਮਿੱਤਰੋ। ਤੁਆ ਇੱਕ ਪਾਸੇ ਬਰਸਾਲਪੁਰੀਆ ਤੇ ਦੂਜੇ ਪਾਸੇ ਹੋ ਗਈ ਮਿੱਤਰੋ, ਨਹੀਂ ਰੀਸਾਂ।
ਹਾਂਜੀ, ਅਮਰ ਸਿੰਘ ਦੇ ਮਾਲਾ ਮੇਰੇ ਵੀਰੋ।
ਇੱਥੇ ਓਏ ਬਰਸਾਲਪੁਰੀਆ ਇਹ ਆ ਇਹ ਆ ਇਹ ਆ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਿਆ ਮਾਲਾ ਗੋਬਿੰਦਪੁਰੀਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆ ਖੁਸ਼
ਇੱਕ ਪਾਸੇ ਬਰਸਾਲਪੁਰੀਆ, ਉਹ ਫੜੋ ਮੁੰਡੇ ਨੂੰ, ਭੱਜ ਓਏ ਮਾਲਿਆ। ਇੱਕ ਪਾਸੇ ਚੰਡੀਗੜ੍ਹੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਨੰਬਰ ਰੇਡਰ ਦਾ, ਉਹ ਦੁਨੀਆ ਨੱਚ ਪਈ, ਉਹ ਮੈਚ ਪੰਚ, ਉਹ ਦਲਜੀਤ ਕਮਾਨ, ਓਏ ਆਕਾਸ਼ ਬਾਨਵਾ ਕੈਨੇਡਾ, ਉਹ ਜੱਸੂ ਕੈਨੇਡਾ, ਉਹ ਬੱਬਰ ਸ਼ੇਰਾਂ ਦਾ ਪਿਆਰ ਬੋਲਦਾ, ਉਹਨਾਂ ਦਾ ਸਤਿਕਾਰ ਬੋਲਦਾ ਓਏ ਸੰਧੂਆ। ਇੱਕ ਪਾਸੇ ਬਰਸਾਲਪੁਰੀਆ ਤੇ ਦੂਜੇ ਪਾਸੇ ਉਹ ਮਾਲਾ ਗੋਬਿੰਦਪੁਰੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਨਹੀਂ ਰੀਸਾਂ।
ਹਾਂਜੀ, ਅਮਰ ਸਿੰਘ ਸਰਪੰਚ ਉਹ ਐਕਸ਼ਨਾਂ ਤੋਂ ਖੁਸ਼ ਹੋ।
ਖੇਡ ਕਹਾਣੀ।
ਆਓ ਕਹਿੰਦੇ ਮਾਲਾ ਮੇਰੇ ਵੀਰੋ ਗੋਬਿੰਦਪੁਰੀਆ, ਹਾਂ ਮਾਲਾ ਗੋਬਿੰਦਪੁਰੀਆ, ਅਰਸ਼ ਬਰਸਾਲਪੁਰੀਆ, ਅਰਸ਼ ਬਰਸਾਲਪੁਰੀਆ, ਅਰਸ਼
ਏ ਇੱਥੇ ਓਏ, ਇੱਥੇ ਓਏ ਇੱਥੇ ਓਏ ਬਰਸਾਲਪੁਰੀਆ।
ਆ ਖੁਸ਼ ਹੋ।
ਇਹ ਆ ਇਹ ਆ ਇਹ ਆ ਇਹ ਆ ਇਹ ਆ ਇਹ ਆ ਇੱਥੇ ਰੱਖ ਓਏ ਬਾਵੇ ਗੱਭਰੂਆ।
ਇੱਥੇ ਰੱਖ। ਜੱਜ ਖੁਸ਼ ਹੈ ਸਰਪੰਚ, ਉਹ ਜੱਜ ਖੁਸ਼ ਹੈ। ਚੌਦਾਂ।